ਆ ਜਾ, ਆ ਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹੇ ਪਛਾਣਾ ਸੇ। ਵੀਰੋ, ਆ ਇੰਦਰਜੀਤ ਜੀ ਬੈਠੇ ਆ, ਇਹਨਾਂ ਦਾ ਜਿਹੜਾ ਸਪੁੱਤਰ ਕੁਲਦੀਪ ਸਿੰਘ ਗੁਰਦਿਆਂ ਦੀ ਜਿਹੜੀ ਬਿਮਾਰੀ ਤੋਂ ਪੀੜਤ ਆ, ਗੁਰੂ ਤੇਗ ਬਹਾਦਰ ਹੋਸਪਿਟਲ ਤੋਂ ਉਹਨਾਂ ਦਾ ਇਲਾਜ ਚੱਲ ਰਿਹਾ ਵਾ। ਪਹਿਲਾਂ ਡੀਐਮਸੀ ਵੀ ਲੈ ਕੇ ਗਏ, ਪੀਜੀਆਈ ਲੈ ਕੇ ਗਏ ਤੇ ਪੰਚਮ ਹੋਸਪਿਟਲ ਵਰਗੇ ਮਹਿੰਗੇ ਹੋਸਪਿਟਲਾਂ ਦੇ ਵਿੱਚ ਵੀ ਇਲਾਜ ਜਿਹੜਾ ਵਾ ਇਹਨਾਂ ਦਾ ਚੱਲਦਾ ਰਿਹਾ। ਤੇ ਇਹ ਵੀਰ ਜੀ ਦਿਹਾੜੀਦਾਰ ਨੇ ਤੇ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਹੁੰਦਾ ਵਾ। ਤੇ ਇੱਥੇ ਹੋਸਪਿਟਲ ਦੇ ਵਿੱਚ ਡਾਇਲਾਸਿਸ ਹੁੰਦੇ ਆ ਹਫ਼ਤੇ ਵਿੱਚ ਮੰਗਲਵਾਰ ਤੇ ਸ਼ੁੱਕਰਵਾਰ, ਤੇ ਦਸ ਹਜ਼ਾਰ ਰੁਪਈਆ ਜਿਹੜਾ ਖਰਚਾ ਵਾ ਉਹ ਆਉਂਦਾ ਵਾ ਉਹਦੀ ਡਾਇਲਾਸਿਸ ਤੇ ਖੂਨ ਚੜ੍ਹਦਾ ਵਾ। ਤੇ ਜਿੰਨਾ ਚਿਰ ਗੁਰਦਾ ਚੇਂਜ ਨਹੀਂ ਹੁੰਦਾ, ਉਨਾ ਚਿਰ ਇਹ ਚੀਜ਼ਾਂ ਇੱਦਾਂ ਹੀ ਚੱਲਦੀਆਂ ਰਹਿਣਗੀਆਂ। ਪਹਿਲਾਂ ਜਿਹੜਾ ਡਾਇਲਾਸਿਸ ਹੁੰਦਾ ਸੀ ਦੋ ਮਹੀਨੇ ਬਾਅਦ ਹੁੰਦਾ ਸੀ, ਗੁਰਦੇ ਕਮਜ਼ੋਰ ਹੁੰਦੇ ਗਏ, ਫਿਰ ਮਹੀਨੇ ਬਾਅਦ ਆ ਗਿਆ, ਪੰਦਰਾਂ ਦਿਨਾਂ ਬਾਅਦ ਆ ਗਿਆ, ਹੁਣ ਹਫ਼ਤੇ ਵਿੱਚ ਦੋ ਵਾਰੀ ਆ। ਬਾਪੂ ਜੀ ਉਹਨੂੰ ਲੈ ਕੇ ਰਾਹੋਂ ਰੋਡ ਪਿੰਡ ਮੇਹਰਬਾਨ ਤੋਂ ਇੱਥੇ ਗੁਰੂ ਤੇਗ ਬਹਾਦਰ ਹੋਸਪਿਟਲ ਆਉਂਦੇ ਆ। ਤੇ ਇਹਨਾਂ ਨੂੰ ਵੀਰੋ ਆਪਾਂ ਸਾਰਿਆਂ ਨੇ ਰਲ ਮਿਲ ਕੇ ਇਹਨਾਂ ਦੀ ਮਦਦ ਕਰਨੀ ਆ, ਤਾਂ ਜੋ ਆਪਣੇ ਬੇਟੇ ਦਾ ਇਲਾਜ ਕਰਵਾ ਕੇ ਉਹਦਾ ਗੁਰਦਾ ਚੇਂਜ ਕਰਵਾ ਸਕਣ। ਜਿਹੜੇ ਵੀਰ ਨਿਰਵੈਰ ਦਸਵੰਧ ਸੇਵਾ ਸੁਸਾਇਟੀ ਨੂੰ ਦਸਵੰਧ ਦਿੰਦੇ ਆ, ਅਕਾਲ ਪੁਰਖ ਕਿਰਪਾ ਕਰੇ, ਚੜ੍ਹਦੀ ਕਲਾ ਬਖਸ਼ੇ। ਉਹਨਾਂ ਦਾ ਜਿਹੜਾ ਤਿਲ ਫੁੱਲ ਦਿੱਤਾ ਦਸਵੰਧ ਦਾ, ਪੰਜ ਹਜ਼ਾਰ ਰੁਪਏ ਦਾ ਚੈੱਕ ਬਾਪੂ ਜੀ ਨੂੰ ਦਿੱਤਾ ਜਾਂਦਾ ਵਾ, ਤਾਂ ਕਿ ਕੁਝ ਨਾ ਕੁਝ ਜਿਹੜੀ ਰਾਹਤ ਹੋ ਸਕੇ ਤੇ ਵੀਰ ਨੂੰ ਅਕਾਲ ਪੁਰਖ ਕਿਰਪਾ ਕਰੇ, ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਇੰਨੀਆਂ ਬੇਨਤੀਆਂ ਕਰਦਾ ਦਾਸ ਖਿਮਾ ਦਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।